ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਤੇ ਅੱਜ ਜਿਹੜੀ ਹੈਗੀ ਆ ਬਹੁਤ ਹੀ ਇੰਪੋਰਟੈਂਟ ਵੀਡੀਓ। ਅੱਜ ਜਿਹੜਾ ਆਪਾਂ ਸੂਟ ਤਿਆਰ ਕੀਤਾ ਸੀ ਨਾ ਕਢਾਈ ਵਾਲਾ, ਆਪਾਂ ਉਹਦੀ ਤੁਹਾਨੂੰ ਦੱਸਾਂਗੇ ਵੀ ਆਪਾਂ ਕਢਾਈ ਜਿਹੜੀ ਹੈਗੀ ਆ ਕਿਵੇਂ ਕੀਤੀ ਆ। ਮੈਂ ਤੁਹਾਨੂੰ ਬਿਲਕੁਲ ਈਜ਼ੀ ਤਰੀਕੇ ਨਾਲ ਦੱਸੂਗੀ, ਜਿਹੜੀਆਂ ਭੈਣਾਂ ਨੂੰ ਤਰਪਾਈ ਤੱਕ ਵੀ ਨਹੀਂ ਆਉਂਦੀ ਹੈਗੀ, ਉਹ ਵੀ ਜਿਹੜੀ ਹੈਗੀ ਆ ਕਢਾਈ ਕਰ ਸਕਦੇ ਹੋਗੇ, ਠੀਕ ਹੈ ਜੀ। ਦੇਖੋ, ਜਿਵੇਂ ਮੈਂ ਈਜ਼ੀ ਜਿਹੇ ਤਰੀਕੇ ਨਾਲ ਤਿਆਰ ਕੀਤਾ, ਮੈਂ ਤੁਹਾਨੂੰ ਬਿਲਕੁਲ ਉਵੇਂ ਉਵੇਂ ਹੀ ਦੱਸੂਗੀ। ਮੈਨੂੰ ਜ਼ਿਆਦਾ ਪਤਾ ਕੁਛ ਨਹੀਂ ਆ ਵੀ ਇਹ ਟਾਂਕੇ ਦਾ ਨਾਮ ਕੀ ਆ। ਮੈਂ ਨਾ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੀ ਹੁੰਨੀ ਆ ਵੀ ਭੈਣਾਂ ਤਾਂ ਬਹੁਤ ਜਦੋਂ ਵੀਡੀਓ ਪਾਉਂਦੀਆਂ ਹੁੰਦੀਆਂ ਨੇ, ਦੱਸਦੀਆਂ ਹੁੰਦੀਆਂ ਨੇ ਵੀ ਇਹ ਇਹ ਵਾਲਾ ਟਾਂਕਾ, ਇਹ ਵਾਲਾ ਟਾਂਕਾ। ਦੇਖੋ, ਮੈਨੂੰ ਨਹੀਂ ਪਤਾ ਹੈਗਾ ਵੀ ਇਹ ਕਿਹੜਾ ਵਾਲਾ ਟਾਂਕਾ ਹੈਗਾ। ਬਸ ਇਹ ਆ ਵੀ ਜਿਵੇਂ ਜਿਵੇਂ ਮੈਂ ਸੂਟ ਤਿਆਰ ਕੀਤਾ, ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਹੈ ਜੀ। ਠੀਕ ਆ, ਚਲੋ ਤੁਸੀਂ ਸੂਟ ਮੈਂ ਤੁਹਾਨੂੰ ਦਿਖਾਉਣੀ ਵੀ ਆਪਣਾ ਕਿਵੇਂ ਦਾ ਰੈਡੀ ਹੋ ਗਿਆ, ਠੀਕ ਹੈ ਜੀ। ਜਿਹੜੀਆਂ ਭੈਣਾਂ ਪਰਫੈਕਟ ਹੋਣਗੀਆਂ ਇਸ ਕੰਮ ਦੇ ਵਿੱਚ, ਪਲੀਜ਼ ਉਹ ਥੋੜਾ ਜਿਹਾ ਉਹ ਕਰਿਓ ਵੀ, ਕਿਉਂਕਿ ਦੇਖੋ ਮੈਂ ਤਾਂ ਹੁਣ ਸੈਕਿੰਡ ਟਾਈਮ ਕੱਢ ਰਹੀ ਹਾਂ ਮੈਂ ਇਹ ਸੂਟ। ਇੱਕ ਸੂਟ ਮੈਂ ਪਹਿਲਾਂ ਬਣਾਇਆ ਸੀ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਜਿਹੜੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਨੇਗੀਆਂ, ਉਹ ਵੀ ਤੁਸੀਂ ਦੇਖ ਲਓ ਵੀ ਆਪਾਂ ਜਿਹੜਾ ਇਸ ਤੋਂ ਪਹਿਲਾਂ ਸੂਟ ਕੱਢਿਆ ਸੀ ਉਹ ਕਿਹੜਾ ਕੱਢਿਆ ਸੀ, ਉਹ ਵੀ ਮੈਂ ਤੁਹਾਨੂੰ ਦਿਖਾ ਦੂੰਗੀ। ਪਹਿਲਾਂ ਤੁਸੀਂ ਜਿਹੜਾ ਮੇਰਾ ਹੁਣ ਕੱਢਿਆ ਹੋਇਆ ਸੂਟ ਉਹ ਦੇਖ ਲਓ, ਠੀਕ ਹੈ ਜੀ। ਜੀ ਕੰਪਲੀਟ ਹੋ ਕੇ ਦੇਖ ਲਓ, ਆਪਣਾ ਸੂਟ ਜਿਹੜਾ ਹੈਗਾ ਇਸ ਤਰੀਕੇ ਨਾਲ ਲੱਗਦਾਗਾ, ਠੀਕ ਹੈ। ਨੀਚੋਂ ਜਿਹੜਾ ਹੈਗਾ ਆਪਾਂ ਮਾਰਜਨ ਦਾ ਜਿਹੜਾ ਹੈਗਾ, ਜਦੋਂ ਵੀ ਆਪਾਂ ਨਿਸ਼ਾਨ ਲਗਾਉਣੇ ਨੇ, ਮਾਰਜਨ ਦਾ ਆਪਾਂ ਜ਼ਰੂਰ ਰੱਖਣਾ ਨੀਚੇ ਫੋਲਡਿੰਗ ਲਈ, ਠੀਕ ਹੈ ਜੀ। ਇਹ ਆ ਦੇਖੋ, ਇਹ ਸੂਟ ਹੈਗਾ ਜਿਹੜਾ ਐਦਾਂ ਰੈਡੀ ਹੋ ਜਾਊਗਾ। ਤੇ ਗਲਾ ਦਿਖਾ ਦੇ ਨਾ ਪਹਿਲਾਂ। ਤੇ ਦੇਖੋ, ਗਲੇ ਤੋਂ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਆ ਜਾਊਗਾ ਆਪਣਾ ਸੂਟ। ਆਪਾਂ ਟਾਈ ਐਂਡ ਡਾਈ ਦਾ ਜਿਹੜਾ ਹੈਗਾ ਇਹਦੇ ਨਾਲ ਦੁਪੱਟਾ ਕਲਰ ਕਰਵਾ ਲੈਣਾ, ਫਿਰ ਹੋਰ ਵੀ ਸੋਹਣਾ ਲੱਗੂਗਾ ਇਹ, ਠੀਕ ਹੈ। ਠੀਕ ਹੈ, ਤੇ ਹੁਣ ਘੇਰੇ ਤੇ ਦਿਖਾ ਦੇ। ਠੀਕ ਹੈ, ਆਪਣੀ ਫੋਲਡਿੰਗ ਜਿਹੜੀ ਹੈਗੀ ਆ ਉਹ ਹੋਣੀ ਆ ਹਜੇ। ਏਦਾਂ ਜਿਹੜਾ ਹੈਗਾ ਇਹਦਾ ਘੇਰਾ ਆ ਜਾਊਗਾ, ਠੀਕ ਹੈ ਜੀ। ਆ ਦੇਖ ਲਓ ਤੁਸੀਂ, ਤੇ ਤੁਸੀਂ ਵੀ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਹੈਗਾ ਇਹ ਸੂਟ ਰੈਡੀ ਕਰ ਸਕਦੇ ਹੋ। ਆਪਾਂ ਜਿਹੜਾ ਪਹਿਲਾਂ ਰੈਡੀ ਕੀਤਾ ਸੀਗਾ ਸੂਟ, ਉਹ ਵੀ ਤੁਸੀਂ ਦੇਖ ਲਓ। ਇਹ ਜਿਹੜਾ ਹੈਗਾ ਏਦਾਂ ਗਲੇ ਤੇ ਆ ਜਾਊਗਾ ਇਹ ਵੀ, ਤੇ ਇਹਦੇ ਵੀ ਆਪਾਂ ਜਿਹੜਾ ਹੈਗਾ ਸਾਈਡਾਂ ਤੇ ਜਿਹੜਾ ਹੈਗਾ ਘੇਰੇ ਤੇ ਫਲਾਵਰ ਪਾਏ ਸੀਗੇ, ਠੀਕ ਹੈ ਜੀ। ਠੀਕ ਹੈ, ਇਹਦੇ ਵਿੱਚ ਇਦਾਂ ਗਲਾ ਬਣ ਜਾਊਗਾ ਤੇ ਇਹ ਜਿਹੜਾ ਫਲਾਵਰ ਹੈਗਾ ਸਿਰਫ ਇੱਥੇ ਹੀ ਆ ਜਾਊਗਾ। ਠੀਕ ਆ, ਮੈਂ ਪ੍ਰੋਫੈਸ਼ਨਲ ਤਾਂ ਨਹੀਂ ਹੈਗੀ ਇਸ ਕੰਮ ਦੇ ਵਿੱਚ, ਬਸ ਜਿੰਨਾ ਕੁ ਮੈਨੂੰ ਆਉਂਦਾ ਸੀਗਾ ਉਹ ਮੈਂ ਜਿਹੜਾ ਹੈਗਾ ਤੁਹਾਨੂੰ ਦੱਸ ਦਿੰਦੀ ਆ, ਠੀਕ ਆ। ਹੁਣ ਪਹਿਲਾਂ ਤੁਸੀਂ ਉਹਦਾ ਮੇਜ਼ਰਮੈਂਟ ਦੇਖ ਲਓ ਵੀ ਆਪਾਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਨੇ ਆਪਾਂ ਕਿਸ ਹਿਸਾਬ ਨਾਲ ਲਗਾਉਣੀਆਂ ਨੇ। ਦੇਖੋ, ਤੁਹਾਡੇ ਸੂਟ ਦੀ ਜਿੰਨੀ ਵੀ ਫਿਟਿੰਗ ਹੈਗੀ ਆ, ਤੁਸੀਂ ਉਸ ਹਿਸਾਬ ਨਾਲ ਕਿਸ ਤਰੀਕੇ ਨਾਲ ਗਲਾ ਰੱਖ ਸਕਦੇ ਹੋ, ਕਿਸ ਤਰੀਕੇ ਨਾਲ ਜੇ ਤੁਸੀਂ ਚਾਕਾਂ ਤੇ ਕਰਨੀ ਆ ਕਢਾਈ ਜਾਂ ਘੇਰੇ ਤੇ ਕਰਨੀ ਆ, ਕਿਸ ਤਰੀਕੇ ਨਾਲ ਤੁਸੀਂ ਨਿਸ਼ਾਨੀਆਂ ਲਗਾ ਸਕਦੇ ਹੋ, ਠੀਕ ਹੈ ਜੀ। ਮੈਂ ਤੁਹਾਨੂੰ ਜਿਹੜਾ ਮਟੀਰੀਅਲ ਹੈਗਾ ਉਹ ਵੀ ਦੱਸਦੀ ਆ ਵੀ ਤੁਹਾਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈਗੀ ਆ, ਠੀਕ ਹੈ। ਤੇ ਪਹਿਲਾਂ ਤੁਸੀਂ ਜਿਹੜਾ ਹੈਗਾ ਨਿਸ਼ਾਨੀਆਂ ਦੇਖ ਲਓ ਆਪਾਂ ਕਿਸ ਹਿਸਾਬ ਨਾਲ ਲਗਾਉਣੀਆਂ ਨੇ, ਠੀਕ ਹੈ। ਇਹਦੇ ਉੱਪਰ ਆਪਾਂ ਘੇਰੇ ਦੇ ਹਿਸਾਬ ਨਾਲ ਦੇਖ ਲਓ ਕਿਸੇ ਤਰੀਕੇ ਨਾਲ ਨਿਸ਼ਾਨ ਲਗਾਇਆ ਹੈਗਾ। ਜਿਵੇਂ ਹੁਣ ਮੇਰਾ ਘੇਰਾ ਹੈਗਾ, ਦੇਖੋ ਹੁਣ ਜਿਵੇਂ ਘੇਰਾ ਮੇਰਾ ਹੈਗਾ, ਦੇਖੋ ਸਾਰਾ ਹੈਗਾ 21 ਇੰਚ, ਠੀਕ ਹੈ ਜੀ। ਆਪਾਂ 21 ਇੰਚ ਦੇ ਹਿਸਾਬ ਨਾਲ ਘੇਰਾ ਰੱਖਿਆ, ਪਹਿਲਾਂ ਉੱਥੇ ਨਿਸ਼ਾਨ ਲਗਾਏ, ਠੀਕ ਆ। ਉੱਥੋਂ ਫਿਰ ਆਪਾਂ ਕਢਾਈ ਜਿਹੜੀ ਹੈਗੀ ਆ ਨਾਪਣੀ ਸ਼ੁਰੂ ਕੀਤੀ, ਠੀਕ ਹੈ ਜੀ। ਤੇ ਜਿੰਨੇ ਇੰਚ ਤੇ ਵੀ ਆਪਾਂ ਚਾਕ ਰੱਖਣੇ ਨੇ, ਮਤਲਬ ਆਪਣੀ ਆ ਜਿਹੜੀ ਸਾਈਡਾਂ ਵਾਲੀ ਸਾਈਡ ਸਿਲਾਈ ਬੋਲਦੇ ਆ ਜਿਹਨੂੰ, ਠੀਕ ਆ। ਸਾਈਡ ਸਿਲਾਈ ਦੇਖੋ ਮੈਂ ਰੱਖਦੀ ਹੁੰਦੀ ਆ 22 ਇੰਚ ਤੇ ਆਪਣੀ, ਤੇ ਮੈਂ 22 ਇੰਚ ਤੇ ਇਸ ਤਰੀਕੇ ਨਾਲ ਨਿਸ਼ਾਨ ਲਗਾ ਲਿਆ ਸੀਗਾ। ਫਿਰ ਉਸ ਤੋਂ ਨੀਚੇ ਜਿਹੜੇ ਹੈਗੇ ਆਪਾਂ ਚਾਕਾਂ ਦੀ ਕਢਾਈ ਸ਼ੁਰੂ ਕੀਤੀ ਆ, ਠੀਕ ਹੈ ਜੀ। ਤੇ ਦੇਖੋ ਆਪਾਂ ਗਲੇ ਦੇ ਨਿਸ਼ਾਨ ਕਿਸ ਹਿਸਾਬ ਨਾਲ ਲਗਾਏ ਸੀਗੇ। ਇਹ ਆਪਾਂ ਨਾ ਕੱਪੜਾ ਹੈਗਾ ਸੀ ਜਿਹੜਾ ਉਹ ਇਸ ਤਰੀਕੇ ਨਾਲ ਉਤਾਰ ਲਿਆ ਸੀਗਾ। ਪਹਿਲਾਂ ਆਪਾਂ ਕੱਪੜੇ ਨੂੰ ਜਦੋਂ ਉਤਾਰਿਆ ਨਾ, ਇਸ ਤਰੀਕੇ ਨਾਲ ਫੋਲਡ ਕਰ ਲਿਆ ਸੀ, ਠੀਕ ਹੈ। ਹੁਣ ਜਿੰਨੇ ਵੀ ਤੁਹਾਡਾ ਘੇਰਾ ਆਉਂਦਾ, ਜੇ 21 ਇੰਚ ਘੇਰਾ ਆਉਂਦਾ ਹੈਗਾ, ਮਤਲਬ ਤੁਸੀਂ 3 ਇੰਚ ਐਕਸਟਰਾ ਉਤਾਰ ਲਓ, ਹਨਾ। ਮਤਲਬ 21 ਇੰਚ ਘੇਰਾ ਜੇ ਤਾਂ ਤੁਸੀਂ 24 ਇੰਚ ਕੱਪੜਾ ਉਤਾਰ ਲਿਓ, ਠੀਕ ਹੈ। ਸਾਈਡਾਂ ਤੇ ਜ਼ਿਆਦਾ ਉਤਾਰਨਾ ਹੋ ਤਾਂ ਉਹ ਤੁਹਾਡੀ ਮਰਜ਼ੀ ਹੈ ਵੀ ਜੇ ਤੁਸੀਂ ਇੱਕ ਚਾਕ ਵਾਸਤੇ 2 ਇੰਚ ਵੀ ਰੱਖ ਸਕਦੇ ਹੋਗੇ, ਠੀਕ ਹੈ। ਆਪਾਂ ਗਲੇ ਦੀ ਦੇਖ ਲਓ ਕਿਸ ਤਰੀਕੇ ਨਾਲ ਨਿਸ਼ਾਨੀ ਲਗਾਈ ਸੀ। ਦੇਖੋ ਮੈਂ ਗਲਾ ਜਿਹੜਾ ਹੈਗਾ ਆਪਣਾ ਛੋਟਾ ਹੀ ਰੱਖਿਆ ਹੈਗਾ, ਠੀਕ ਹੈ ਜੀ। ਮੈਂ 6.5 ਇੰਚ ਜਿਹੜਾ ਹੈਗਾ ਗਲੇ ਦੀ ਏਦਾਂ ਗੁਲਾਈ ਬਣਾ ਲਈ ਸੀ ਨੀਚੇ ਵਾਲੀ ਸਾਈਡ ਨੂੰ, ਤੇ ਇਧਰੋਂ ਰੱਖਿਆ ਸੀਗਾ ਆਪਣਾ ਗਲਾ 2.5 ਇੰਚ, ਠੀਕ ਹੈ। ਤੀਰਾ ਰੱਖਿਆ ਸੀ ਮੈਂ ਇਹਦਾ 7 ਇੰਚ, ਠੀਕ ਹੈ ਜੀ। ਜਿਵੇਂ ਹੁਣ ਦੇਖੋ ਇੱਥੇ 7 ਇੰਚ ਆ ਗਿਆ ਹਨਾ ਆਪਣਾ ਤੀਰਾ। 7 ਇੰਚ ਤੋਂ ਬਾਅਦ ਜਿਹੜਾ ਹੈਗਾ ਮੈਂ 2 ਇੰਚ ਦਾ ਏਦਾਂ ਗੈਪ ਦਿੱਤਾ ਤੇ ਫਿਰ ਏਦਾਂ ਨਿਸ਼ਾਨੀ ਲਗਾ ਕੇ ਗਲਾ ਜਿਹੜਾ ਹੈਗਾ ਉਹ ਰੱਖ ਲਿਆ, ਠੀਕ ਹੈ। ਮੈਂ ਗਲੇ ਦੀ ਸਾਰੇ ਟੋਟਲ ਜਿਹੜੀ ਆਪਣੀ ਕਢਾਈ ਦੀ ਲੰਬਾਈ ਰੱਖੀ ਆ, ਮੈਂ ਉਹ ਤੁਹਾਨੂੰ ਦੱਸ ਦਿੰਦੀ ਕਿੰਨੀ ਰੱਖੀ ਆ। ਦੇਖੋ ਤੁਸੀਂ ਕੋਈ ਵੀ ਡਿਜ਼ਾਈਨ ਬਣਾਉਣਾ ਹੋਵੇ ਹਨਾ ਗਲੇ ਦਾ, ਤਾਂ ਜਿੰਨੀ ਇੰਚ ਤੇ ਤੁਹਾਡੀ ਫਿਟਿੰਗ ਆਉਂਦੀ ਹੁੰਦੀ ਆ, ਆਪਣੀ ਫਿਟਿੰਗ ਦੇਖੋ 14.5 ਇੰਚ ਤੇ ਆਉਂਦੀ ਹੁੰਦੀ ਹੈਗੀ ਹਨਾ, ਠੀਕ ਹੈ। ਤੇ ਮੈਂ ਏਦਾਂ 14.5, 15 ਇੰਚ ਤੇ ਨਿਸ਼ਾਨ ਲਗਾ ਲਿਆ ਕਰੋ ਤੁਸੀਂ ਕੋਈ ਵੀ ਡਿਜ਼ਾਈਨ ਬਣਾਉਣਾ। ਦੇਖੋ ਮੈਂ ਜਿਹੜਾ ਹੈਗਾ 15 ਇੰਚ ਤੇ ਨਿਸ਼ਾਨ ਲਗਾ ਲਿਆ, ਅੱਧਾ ਇੰਚ ਆਪਣਾ ਉੱਪਰੋਂ ਸਿਲਾਈ ਚ ਆ ਜਾਊਗਾ, ਉਹ ਆਪਾਂ ਜਗ੍ਹਾ ਖਾਲੀ ਛੱਡ ਦੇਣੀ ਆ, ਠੀਕ ਆ। ਤੇ ਮੈਂ 15 ਇੰਚ ਤੇ ਜਿਹੜਾ ਹੈਗਾ ਇਸ ਤਰੀਕੇ ਨਾਲ ਗਲੇ ਦਾ ਨਿਸ਼ਾਨ ਲਗਾ ਲਿਆ ਤੇ ਇਧਰੋਂ ਚੌੜਾਈ ਰੱਖੀ ਹੈ ਇਹਦੀ 5 ਇੰਚ, ਠੀਕ ਹੈ ਜੀ। ਇਹ ਇਸ ਤਰੀਕੇ ਨਾਲ ਜਿਹੜਾ ਹੈਗਾ 5-5 ਇੰਚ ਤੇ ਮੈਂ ਨਿਸ਼ਾਨ ਲਗਾਏ ਪਹਿਲਾਂ, ਇਹ ਏਦਾਂ ਮੈਂ ਚੌਕ ਨਾਲ ਨਿਸ਼ਾਨ ਲਗਾ ਲਏ 5-5 ਇੰਚ ਤੇ, ਤੇ ਉਹਦਾ ਇੱਕ ਡੱਬਾ ਜਿਹਾ ਬਣਾ ਲਿਆ, ਠੀਕ ਆ, ਬਾਕਸ ਬਣਾ ਲਿਆ ਤੇ ਗਲੇ ਦਾ ਨਿਸ਼ਾਨ ਲਗਾ ਲਿਆ ਜਿੰਨਾ ਮੈਂ ਚੌੜਾ ਰੱਖਣਾ ਸੀ। ਉਸ ਤੋਂ ਬਾਅਦ ਜਿਹੜੇ ਹੈਗੇ ਨੇ ਫਿਰ ਮੈਂ ਫਲਾਵਰ ਪਾਏ ਨੇ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਜਿਹੜੀ ਹੈਗੀ ਆ ਉਹ ਨਿਸ਼ਾਨੀ ਲਗਾ ਸਕਦੇ ਹੋ। ਤੇ ਹਿੱਪ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਹਿੱਪ ਦੇ ਜਿਹੜੇ ਚਾਕ ਨੇ ਹੈਗੇ ਨੇ ਉਹ ਮੈਂ 22, 22.5 ਇੰਚ ਤੇ ਰੱਖਦੀ ਹੁੰਦੀ ਆ। ਉਸ ਤੋਂ ਬਾਅਦ ਜਿਹੜੇ ਹੈਗੇ ਨੇ ਮੈਂ ਚਾਕ ਸ਼ੁਰੂ ਕੀਤੇ ਨੇ ਆਪਣੇ ਕਢਾਈ ਵਾਲੇ, ਠੀਕ ਹੈ। ਤੇ ਏਦਾਂ ਤੁਸੀਂ ਜਿਹੜੇ ਹੈਗਾ ਸਾਰੇ ਨਿਸ਼ਾਨੀਆਂ ਲਗਾ ਸਕਦੇ ਹੋ ਸੂਟ ਦੀਆਂ, ਠੀਕ ਹੈ। ਆ ਦੇਖੋ ਹੁਣ ਆਪਾਂ ਜਿਹੜੀ ਸਾਰੀ ਕਢਾਈ ਕੀਤੀ ਹੈ ਨਾ, ਉਹ ਦੇਖ ਲਓ ਤੁਸੀਂ ਕਿੰਨੇ ਕੁ ਇੰਚ ਚ ਕੀਤੀ ਹੈਗੀ। ਆ ਦੇਖੋ 10 ਇੰਚ ਤੇ ਕੀਤੀ ਹੈਗੀ ਹਨਾ, ਆਪਾਂ ਫੋਲਡ ਕਰਕੇ 5 ਇੰਚ ਤੇ ਨਿਸ਼ਾਨ ਲਗਾਇਆ ਸੀ ਨਾ, ਤੇ ਏਦਾਂ ਲੰਬਾਈ ਦੇ ਵਿੱਚ ਹੈਗਾ 15, ਠੀਕ ਹੈ ਜੀ। ਤੇ ਗਲਾ ਜਿੰਨਾ ਵੀ ਤੁਸੀਂ ਰੱਖਣਾ ਰੱਖ ਕੇ ਉਸ ਤੋਂ ਬਾਅਦ ਏਦਾਂ ਚੌਕ ਨਾਲ ਤੁਸੀਂ ਨਿਸ਼ਾਨੀਆਂ ਲਗਾ ਲਿਓ, ਠੀਕ ਹੈ। ਉਹਦੇ ਵਿੱਚ ਫਿਰ ਆਪਾਂ ਕਢਾਈ ਕਰਨੀ ਹੈ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਮਟੀਰੀਅਲ ਦੱਸ ਦਿੰਦੀ ਆ ਵੀ ਆਪਾਂ ਕੀ ਕੀ ਯੂਜ਼ ਕੀਤਾ ਇਹਦੇ ਵਿੱਚ।
ਦੇਖੋ, ਇੱਕ ਐਦਾਂ Anchor thread, ਤੁਸੀਂ ਕਿਸੇ ਵੀ ਕਲਰ ਦਾ ਜਿਹੜਾ ਹੈਗਾ ਉਹ ਲੈ ਸਕਦੇ ਹੋ। ਇਹ ਜਿਹੜੀ ਹੈਗੀ ਆ ਗੁੱਟੀ ਜਿਹੜੀ ਹੈਗੀ ਆ 5 ਰੁਪਏ ਦੀ ਆ ਜੂਗੀ, ਠੀਕ ਆ। ਮੈਨੂੰ ਬਸ ਇਹ ਸੀਗਾ ਵੀ ਮੈਂ ਵਾਈਟ ਤੇ ਜ਼ਿਆਦਾ ਕਲਰ ਨਹੀਂ ਪਾਉਂਗੀ, ਮੈਂ ਦੋ ਹੀ ਕਲਰ ਯੂਜ਼ ਕੀਤੇ ਆ, ਇੱਕ ਪਿੰਕ ਵਾਲਾ ਕੀਤਾਗਾ ਤੇ ਇੱਕ ਗ੍ਰੀਨ ਵਾਲਾ, ਠੀਕ ਆ। ਗ੍ਰੀਨ ਪੱਤੀਆਂ ਲਈ ਯੂਜ਼ ਕੀਤਾ ਮੈਂ ਇਹ ਵਾਲਾ ਗ੍ਰੀਨ। ਗ੍ਰੀਨ ਵੀ ਬਹੁਤ ਤਰ੍ਹਾਂ ਦੇ ਆਉਂਦੇ ਆ, ਠੀਕ ਹੈ। ਤੇ ਆ ਪਿੰਕ ਦੇ ਵਿੱਚ ਵੀ ਮਜੰਟਾ ਵੀ ਆਉਂਦਾ, ਪਿੰਕ ਵੀ ਆਉਂਦਾ, ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਮੈਂ ਆ ਸਿਰਫ ਦੋ ਹੀ ਕਲਰ ਯੂਜ਼ ਕੀਤੇ ਆ ਤੇ ਮਟੀਰੀਅਲ ਮੈਂ ਹੋਰ ਜਿਹੜਾ ਯੂਜ਼ ਕੀਤਾ ਉਹ ਤੁਸੀਂ ਦੇਖ ਲਓ। ਤੇ ਆ ਜਿਹੜਾ ਬਾਰਡਰ ਬਣਾਇਆ ਮੈਂ ਹਨਾ, ਉਹ ਤੁਸੀਂ ਏਦਾਂ ਯੈਲੋ ਕਲਰ ਦੀ ਮਤਲਬ ਗੁੱਟੀ ਵੀ ਲੈ ਸਕਦੇ ਹੋ Anchor thread ਵਾਲੀ। ਤੇ ਮੇਰੇ ਕੋਲੇ ਇੱਕ ਗੋਲਾ ਜਿਹਾ ਪਿਆ ਸੀ, ਮੈਂ ਤਾਂ ਇਹੀ ਯੂਜ਼ ਕਰ ਲਿਆ ਸੀਗਾ ਹਨਾ, ਠੀਕ ਹੈ। ਇਹ ਮਤਲਬ ਸੇਮ ਜਿਹੇ ਹੀ ਲੱਗਦੇ ਨੇ ਧਾਗੇ, ਇਹ ਵਾਲਾ ਵੀ ਯੂਜ਼ ਕਰ ਸਕਦੇ ਹੋ Anchor thread. ਤੇ ਇਦਾਂ ਦਾ ਮੇਰੇ ਕੋਲ ਗੋਲਾ ਪਿਆ ਸੀ, ਬਸ ਮੈਂ ਉਹ ਕਰ ਲਿਆ, ਠੀਕ ਹੈ। ਤੇ ਜਿਹੜੀ ਆ ਸਿੱਪੀ ਹੈਗੀ ਆ, ਇਹ ਮੇਰੇ ਕੋਲੇ ਪਹਿਲਾਂ ਹੀ ਪਈ ਸੀਗੀ, ਬਸ ਜਿਹੜਾ ਮਟੀਰੀਅਲ ਮੇਰੇ ਕੋਲ ਘਰੇ ਹੈਗਾ ਸੀਗਾ ਹਨਾ, ਮੈਂ ਉਹੀ ਯੂਜ਼ ਕਰ ਲਿਆ। ਤੇ ਆਹ ਹੈਗੇ ਨੇ, ਆਹ ਕਲਰ ਦਾ ਕੱਟ ਦਾਣਾ ਯੂਜ਼ ਕੀਤਾ, ਦੇਖੋ ਯੈਲੋ ਜਿਹੇ ਕਲਰ ਦਾ ਹੈਗਾ ਇਹ, ਠੀਕ ਹੈ। ਇਹ ਵਾਲਾ ਜਿਹੜਾ ਮਟੀਰੀਅਲ ਹੈਗਾ ਆਸਾਨੀ ਨਾਲ ਤੁਹਾਨੂੰ ਲੈਸਾਂ ਵਾਲੀ ਦੁਕਾਨ ਤੋਂ ਵੀ ਮਿਲ ਜੂਗਾ, ਠੀਕ ਹੈ। ਸਿੱਪੀ ਵੀ ਆਸਾਨੀ ਨਾਲ ਮਿਲ ਜਾਂਦੀ ਹੁੰਦੀ ਆ। ਤੇ ਜਿਹੜਾ ਕੱਟ ਦਾਣਾ ਹੁੰਦਾ ਇਹ ਅਲੱਗ-ਅਲੱਗ ਕਲਰ ਦੇ ਵਿੱਚ ਅਵੇਲੇਬਲ ਹੁੰਦਾ। ਤੁਸੀਂ ਆਪਣੇ ਸੂਟ ਦੇ ਹਿਸਾਬ ਨਾਲ ਗੋਲਡਨ ਵੀ ਯੂਜ਼ ਕਰ ਸਕਦੇ ਹੋ, ਜੇ ਕੋਈ ਕਲਰਫੁਲ ਕਰਨਾ ਹੋਵੇ ਉਹ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਹੁਣ ਮੈਂ ਤੁਹਾਨੂੰ ਕਢਾਈ ਕਰਨਾ ਦੱਸਦੀ ਹਾਂ। ਹੁਣ ਬਾਵਾਂ ਤੇ ਮੈਂ ਤੁਹਾਨੂੰ ਕਰਕੇ ਦਿਖਾਉਂਗੀ। ਇਹ ਮੇਰੀਆਂ ਬਾਜੂ ਨੇ ਜਿਹੜੀਆਂ ਹਜੇ ਮੈਂ ਮਤਲਬ ਸੈਂਟਰ ਚੋਂ ਕੱਟੀਆਂ ਨਹੀਂ ਹੈਗੀਆਂ ਅੱਗੇ ਵਾਲੀ ਸਾਈਡ ਤੋਂ, ਠੀਕ ਆ। ਇਹ ਮੈਂ ਬਾਵਾਂ ਤੇ ਇਸ ਤਰੀਕੇ ਨਾਲ ਨਿਸ਼ਾਨ ਲਗਾਇਆ, ਇਹ ਆ ਦੇਖੋ, ਇਹ ਦੋਨੋਂ ਬਾਵਾਂ ਮੇਰੀਆਂ ਇਕੱਠੀਆਂ ਨੇ ਹਜੇ, ਠੀਕ ਹੈ ਜੀ। ਇਹ ਐਦਾਂ ਹੁਣ ਦੇਖੋ, ਜਿਵੇਂ ਆਹ ਬਾਜੂ ਨੇਗੀ ਹਨਾ, ਆਹ ਕੱਪੜਾ ਤਾਂ ਅੰਦਰ ਫੋਲਡ ਹੀ ਹੋ ਜਾਣਾ ਆਪਣਾ, ਇਹ ਇਸ ਤਰੀਕੇ ਨਾਲ ਹਨਾ, ਐਦਾਂ ਫੋਲਡ ਹੋ ਜਾਊਗਾ ਤੇ ਬਸ ਆਪਣੀ ਇੰਨੀ ਕੁ ਬਾਂਹ ਜਿਹੜੀ ਹੈਗੀ ਆ ਰੈਡੀ ਰਹਿ ਜੂਗੀ, ਠੀਕ ਆ। ਮੈਂ ਸਿਰਫ ਓਨਾ ਕੁ ਹੀ ਕਢਾਈ ਕੀਤੀ ਆ, ਮੈਨੂੰ ਐ ਲੱਗਿਆ ਵੀ ਟਾਈਮ ਵੇਸਟ ਹੋਊਗਾ ਹਨਾ। ਹੁਣ ਮੇਰੀ 5 5.5 ਇੰਚ ਜਿਹੜੀ ਹੈਗੀ ਆ ਬਾਂਹ ਇੱਥੋਂ ਮੂਹਰੋਂ ਚੌੜੀ ਹੁੰਦੀ ਆ ਪੌਂਚੇ ਤੋਂ, ਆਪਾਂ 5 ਇੰਚ ਤੇ ਨਿਸ਼ਾਨ ਲਗਾ ਕੇ ਬਸ ਉੱਥੋਂ ਹੀ ਕਢਾਈ ਸ਼ੁਰੂ ਕੀਤੀ ਆ, ਠੀਕ ਹੈ ਜੀ। ਆ ਇੱਕ ਬਾਂਹ ਹੋ ਗਈ, ਇੱਧਰ ਮੈਂ ਕਢਾਈ ਕਰ ਰੱਖੀ ਆ ਤੇ ਦੂਸਰੇ ਵਾਲੇ ਪਾਸੇ ਜਿਹੜੇ ਹੈਗੇ ਮੈਂ ਤੁਹਾਨੂੰ ਕਰਨੀ ਦੱਸੂਗੀ, ਠੀਕ ਆ। ਬਸ ਤੁਸੀਂ ਏਦਾਂ ਮਾਰਜਨ ਰੱਖ ਲੈਣਾ। ਮੈਂ ਦੋਨੋਂ ਬਾਹਾਂ ਤਾਂ ਨਹੀਂ ਕੱਟੀਆਂ ਵੀ ਜਿਹੜਾ ਫਰੇਮ ਹੈਗਾ ਤਾਂ ਕਿ ਉਹ ਚੰਗੀ ਤਰ੍ਹਾਂ ਲੱਗ ਸਕੇ, ਠੀਕ ਹੈ। ਤੇ ਇੱਕ ਤੁਹਾਨੂੰ ਫਰੇਮ ਚਾਹੀਦਾਗਾ, ਠੀਕ ਹੈ, ਐਦਾਂ ਦਾ, ਤੇ ਇੱਕ ਤੁਹਾਨੂੰ ਸੂਈ ਚਾਹੀਦੀ ਆ। ਤੇ ਦੇਖੋ Anchor thread ਲਈ ਆਪਾਂ ਆਹ ਵਾਲੀ ਸੂਈ ਯੂਜ਼ ਕੀਤੀ ਹੈਗੀ ਹਨਾ, ਇਹਦੇ ਵਿੱਚ ਆਪਾਂ ਡਬਲ ਕਰਕੇ ਪਾਇਆ ਹੋਇਆ ਧਾਗਾ, ਠੀਕ ਹੈ। ਮਤਲਬ ਇਹ ਜਿਹੜੀ ਆਪਣੀ ਵੱਡੀ ਸੂਈ ਹੁੰਦੀ ਆ ਉਸ ਤੋਂ ਥੋੜੀ ਜੀ ਮੀਡੀਅਮ ਉਹਦੇ ਵਿੱਚ ਹੈਗੀ ਸਾਈਜ਼ ਦੇ ਵਿੱਚ, ਠੀਕ ਹੈ ਜੀ। ਤੇ ਜਿਹੜੀ ਆਪਾਂ ਕੱਟ ਦਾਣੇ ਲਈ ਯੂਜ਼ ਕੀਤੀ ਹੈ ਸੂਈ, ਉਹ ਆਪਾਂ ਤਰਪਾਈ ਵਾਲੀ ਸੂਈ ਤੋਂ ਨਾ ਇੱਕ ਬਰੀਕ ਸੂਈ ਹੁੰਦੀ ਆ ਬਿਲਕੁਲ, ਬਸ ਇਹ ਆ ਵੀ ਤੁਸੀਂ ਇੰਨੀ ਕੁ ਬਰੀਕ ਸੂਈ ਲੈ ਲੈਣੀ ਹੈ, ਆਹ ਕੱਟ ਦਾਣੇ ਦੇ ਵਿੱਚ ਦੀ ਚੰਗੀ ਤਰ੍ਹਾਂ ਲੰਘ ਰਹੀ ਹੈ ਸੂਈ ਆ ਦੇਖੋ, ਠੀਕ ਹੈ। ਇਹ ਇੰਨੀ ਬਰੀਕ ਲੈ ਲਿਓ ਤੁਸੀਂ, ਤਰਪਾਈ ਨਾਲੋਂ ਜ਼ਿਆਦਾ ਬਰੀਕ ਲੈਣੀ ਹੈ, ਠੀਕ ਹੈ ਜੀ। ਤੇ ਆਹ ਵਾਲੀ ਸਿੱਪੀ ਕਲਰਫੁੱਲ ਆਪਾਂ ਯੂਜ਼ ਕਰਾਂਗੇ ਵੀ ਜਿਹੜਾ ਆਪਾਂ ਬਾਰਡਰ ਬਣਾਇਆ, ਠੀਕ ਹੈ। ਚਲੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਢਾਈ ਜਿਹੜੀ ਹੈਗੀ ਕਿਵੇਂ ਕਰਨੀ ਆ। ਤੇ ਲਓ ਜੀ, ਪਹਿਲਾਂ ਆਪਾਂ ਸੂਈ ਦੇ ਵਿੱਚ ਧਾਗਾ ਜਿਹੜਾ ਹੈਗਾ ਉਹ ਦੂਹਰਾ ਕਰ ਲਿਆ, ਠੀਕ ਹੈ। ਇਦਾਂ ਆਪਾਂ ਡਬਲ ਕਰ ਲਿਆ ਧਾਗਾ। ਤੁਸੀਂ ਚਾਹੋ ਤਾਂ ਸਿੰਗਲ ਨਾਲ ਵੀ ਕਰ ਸਕਦੇ ਹੋ, ਪਰ ਮੈਂ ਥੋੜੀ ਜਿਹੀ ਮੋਟੀ ਰੱਖਣੀ ਸੀਗੀ ਇਹ ਵਾਲੀ ਕਢਾਈ, ਇਸੇ ਕਰਕੇ ਮੈਂ ਧਾਗਾ ਜਿਹੜਾ ਹੈਗਾ ਉਹ ਡਬਲ ਕੀਤਾ, ਠੀਕ ਹੈ ਜੀ। ਜਦੋਂ ਆ ਦੇਖੋ, ਆ ਜਿਹੜਾ ਹੈਗਾ ਨਾ, ਇਹ ਇੱਥੋਂ ਆਪਾਂ ਕੀ ਕਰਨਾ, ਇਹ ਇਸ ਤਰੀਕੇ ਨਾਲ ਸੂਈ ਜਿਹੜੀ ਹੈਗੀ ਇਹਦੇ ਅੰਦਰ ਦੀ ਘੁਮਾ ਕੇ ਇਹਨੂੰ ਇਸ ਤਰੀਕੇ ਨਾਲ ਲੌਕ ਕਰ ਦੇਣਾ ਧਾਗੇ ਨੂੰ, ਠੀਕ ਆ। ਇਹ ਏਦਾਂ ਨਾਰਮਲ ਜਿਹੜੀ ਹੈਗੀ ਹੈ ਗੱਠ ਆਪਾਂ ਉਹੀ ਮਾਰਨੀ ਹੈ, ਠੀਕ ਹੈ ਜੀ। ਲਾਈਨ ਦੇ ਵਿੱਚ ਹੀ ਆਪਾਂ ਕਢਾਈ ਜਿਹੜੀ ਹੈਗੀ ਸਟਾਰਟ ਕਰਨੀ ਆ, ਠੀਕ ਹੈ ਜੀ। ਇੱਧਰ ਆਪਣੀ ਇੱਕ ਬਾਂਹ ਦੀ ਜਿਹੜੀ ਹੈਗੀ ਹੈ ਕਢਾਈ ਆਪਾਂ ਪਹਿਲਾਂ ਕੀਤੀ ਹੋਈ ਆ, ਤੇ ਇੱਥੋਂ ਜਿਹੜੀ ਹੈਗੀ ਆਪਣੀ ਕਟਿੰਗ ਹੋਊਗੀ ਬਾਂਹ ਦੀ, ਠੀਕ ਹੈ, ਸੈਂਟਰ ਦੇ ਵਿੱਚੋਂ, ਤੇ ਆ ਆਪਣਾ ਮਾਰਜਨ ਹੋਊਗਾ, ਤੇ ਇੱਥੇ ਆਪਾਂ ਫਰੰਟ ਦੇ ਵਿੱਚ ਜਿਹੜੀ ਹੈਗੀ ਆਪਣੇ ਮੂਹਰੇ ਕਢਾਈ ਆ ਜਾਊਗੀ, ਠੀਕ ਹੈ। ਤੇ ਹੁਣ ਦੇਖੋ ਆਪਾਂ ਏਦਾਂ ਸੂਈ ਜਿਹੜੀ ਹੈਗੀ ਹੈ ਕੱਢ ਲੈਣੀ ਹੈ ਵਿੱਚ ਦੀ, ਠੀਕ ਹੈ। ਇਹ ਸਿਰਫ ਤੁਸੀਂ ਏਦਾਂ ਹੀ ਰੱਖਣਾ ਜਿਵੇਂ ਆਪਾਂ ਤਰਪਾਈ ਕਰਦੇ ਹੁੰਨੇ ਆ ਨਾ, ਤੇ ਉਸ ਤਰੀਕੇ ਨਾਲ ਹੀ ਮੈਂ ਰੱਖੀ ਆ ਇਹ ਕਢਾਈ, ਠੀਕ ਹੈ ਜੀ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਰ ਤਰੀਕਾ ਵੀ ਦੱਸ ਦੂੰਗੀ ਵੀ ਜਿਹੜੀ ਆਪਾਂ ਲਾਈਨ ਹੈਗੀ ਆ ਜਿਹੜੀ, ਮਤਲਬ ਬਾਰਡਰ ਜਿਹੜਾ ਆਪਾਂ ਬਣਾਉਣਾ, ਹੋਰ ਤਰੀਕੇ ਨਾਲ ਵੀ ਬਣਾ ਸਕਦੇ ਆ, ਠੀਕ ਹੈ। ਬਸ ਦੇਖੋ ਜਿਵੇਂ ਆ ਹੁਣ ਆਪਾਂ ਕੱਢ ਲਿਆ, ਇਹ ਆਪਾਂ ਥੋੜੀ ਜਿਹੀ ਦੂਰ ਜਿਹੜੀ ਸੂਈ ਹੈਗੀ ਆ ਇਹ ਇਸ ਤਰੀਕੇ ਨਾਲ ਜਿਹੜੀ ਹੈਗੀ ਆ ਕੱਢ ਲੈਣੀ ਆ। ਇਹ ਐਦਾਂ ਮੂੰਹ ਜਿਹੜਾ ਹੈਗਾ ਇਹਦਾ ਅੱਗੇ ਨੂੰ ਨਹੀਂ ਰੱਖਣਾ, ਆਪਾਂ ਪਿੱਛੇ ਵਾਲੇ ਪਾਸੇ ਨੂੰ ਲੈ ਕੇ ਆਉਣੀ ਹੈ ਘੁਮਾ ਕੇ, ਠੀਕ ਹੈ। ਇਹ ਇਦਾਂ, ਠੀਕ ਹੈ। ਫਿਰ ਜਿਹੜਾ ਹੈਗਾ ਧਾਗੇ ਨੂੰ ਇੱਧਰ ਵਾਲੀ ਸਾਈਡ ਰੱਖਣਾ, ਆਪਣੀ ਵਾਲੀ ਸਾਈਡ ਇੱਧਰ ਨੂੰ ਨਹੀਂ ਕਰਨਾ ਹੈਗਾ, ਠੀਕ ਆ। ਆਪਾਂ ਨੇ ਤੁਸੀਂ ਦੇਖੋ ਇਹ ਧਿਆਨ ਰੱਖਣਾ, ਧਾਗੇ ਨੂੰ ਜਾਂ ਤਾਂ ਇੱਕ ਇੱਧਰ ਵਾਲੀ ਸਾਈਡ ਰੱਖੋ ਜਾਂ ਫਿਰ ਇੱਧਰ ਵਾਲੀ ਸਾਈਡ ਰੱਖੋ, ਠੀਕ ਹੈ ਜੀ। ਤੁਸੀਂ ਇੱਕ ਵਾਰ ਧਾਗੇ ਨੂੰ ਜਿਹੜੀ ਸਾਈਡ ਰੱਖ ਲਿਆ ਧਾਗਾ, ਤੁਸੀਂ ਉੱਧਰ ਵਾਲੀ ਹੀ ਸਾਈਡ ਰੱਖਣਾ, ਠੀਕ ਹੈ। ਤੇ ਮੈਂ ਆਪਣੀ ਵਾਲੀ ਸਾਈਡ ਜਿਹੜਾ ਹੈਗਾ ਧਾਗੇ ਨੂੰ ਰੱਖਿਆ, ਇਹ ਆਪਾਂ ਇੱਧਰ ਨਹੀਂ ਰੱਖਣਾ ਹੈਗਾ, ਠੀਕ ਹੈ। ਇਹ ਇੱਦਾਂ ਧਾਗੇ ਨੂੰ ਅੰਗੂਠੇ ਨਾਲ ਦੱਬ ਲਓ ਚਾਹੇ, ਤੇ ਫਿਰ ਥੋੜੀ ਜਿਹੀ ਦੂਰ ਜਿਹੜਾ ਹੈਗਾ ਆਪਾਂ ਧਾਗਾ ਇਸ ਤਰੀਕੇ ਨਾਲ ਹੈਗਾ ਕੱਢ ਲੈਣਾ। ਇਹ ਐਦਾਂ ਮਤਲਬ ਆਪਾਂ ਇੱਕ ਲੜੀ ਜਿਹੀ ਬਣਾ ਲੈਣੀ ਆ, ਠੀਕ ਹੈ ਇਹਦੀ। ਇਹ ਐਦਾਂ ਆਪਾਂ ਥੋੜੀ ਥੋੜੀ ਦੂਰ ਤੇ ਸੂਈ ਜਿਹੜੀ ਹੈਗੀ ਕੱਢੀ ਜਾਣੀ ਆ। ਧਾਗਾ ਜਿਹੜਾ ਹੈਗਾ ਮੈਂ ਅੰਗੂਠੇ ਨਾਲ ਦੱਬ ਕੇ ਹੀ ਰੱਖਦੀ ਆ, ਠੀਕ ਹੈ, ਉਦੋਂ। ਬਸ ਏਦਾਂ ਆਪਾਂ ਕੱਢੀ ਜਾਣਾ ਧਾਗਾ ਬਾਰ-ਬਾਰ, ਠੀਕ ਹੈ ਜੀ। ਬਸ ਇਹ ਏਦਾਂ ਲਾਈਨ ਜਿਹੀ ਬਣੀ ਜਾਊਗੀ ਤੇ ਉਲਟੀ ਸਾਈਡ ਤੋਂ ਜਿਹੜੇ ਹੈਗੇ ਨੇ ਇਸ ਤਰੀਕੇ ਨਾਲ ਜਿਹੜਾ ਹੈਗਾ ਧਾਗਾ ਆਈ ਜਾਊਗਾ, ਠੀਕ ਆ। ਇਹ ਆ ਦੇਖ ਲਓ ਤੁਸੀਂ।
ਬਸ ਜਿਸ ਤਰੀਕੇ ਨਾਲ ਆਪਾਂ ਤਰਪਾਈ ਕਰਦੇ ਹੁੰਦੇ ਆ ਨਾ ਸ਼ਰਟ ਤੇ, ਉਹਦੇ ਵਿੱਚ ਆਪਾਂ ਧਾਗਾ ਜਿਹੜਾ ਹੈਗਾ ਮਤਲਬ ਉੱਪਰ ਘੱਟ ਰੱਖਦੇ ਹੁੰਦੇ ਆ, ਨੀਚੋਂ ਜਿਹੜਾ ਹੈਗਾ ਆਪਾਂ ਜ਼ਿਆਦਾ ਰੱਖ ਲੈਂਦੇ ਆ, ਹਨਾ। ਇਹਦੇ ਵਿੱਚ ਆਪਾਂ ਸਾਰਾ ਧਾਗਾ ਜਿਹੜਾ ਹੈਗਾ ਉੱਪਰ ਵਾਲੀ ਸਾਈਡ ਹੀ ਸ਼ੋਅ ਕਰਨਾ। ਠੀਕ ਹੈ, ਇਹਨੂੰ ਆਪਾਂ ਹਜੇ ਛੱਡ ਦਿੰਨੇ ਆ ਤੇ ਆਪਾਂ ਤੁਹਾਨੂੰ ਦੂਸਰਾ ਜਿਹੜਾ ਹੈਗਾ ਕੱਟ ਦਾਣਾ ਲਗਾਉਣਾ ਦੱਸਦੇ ਆ, ਠੀਕ ਹੈ, ਸੂਈ ਨਾਲ ਆਪਾਂ ਕਿਸ ਤਰੀਕੇ ਨਾਲ ਲਗਾ ਸਕਦੇ ਆ। ਤੇ ਦੇਖੋ, ਕੱਟ ਦਾਣਾ ਲਗਾਉਣ ਲਈ ਜਿੱਥੋਂ ਆਪਾਂ ਕਢਾਈ ਸਟਾਰਟ ਕੀਤੀ ਸੀ ਉੱਥੋਂ ਹੀ ਆਪਾਂ ਸੂਈ ਜਿਹੜੀ ਹੈਗੀ ਆ ਕੱਢ ਲੈਣੀ ਆ। ਇਹ ਕੱਟ ਦਾਣਾ ਜਿਹੜਾ ਹੈਗਾ ਆਪਾਂ ਮਤਲਬ ਇੱਕ ਸਾਈਡ ਉੱਪਰ ਕਰਕੇ ਲਗਾਉਣਾ ਥੋੜਾ ਜਿਹਾ, ਇੱਕ ਸਾਈਡ ਨੀਚੇ ਕਰਕੇ ਲਗਾਉਣਾ, ਉਹ ਤੁਸੀਂ ਦੇਖ ਲਓ ਕਿਸ ਤਰੀਕੇ ਨਾਲ, ਠੀਕ ਹੈ ਜੀ। ਐਦਾਂ ਆਪਾਂ ਧਾਗਾ ਕੱਢ ਲਿਆ, ਇਹਦੇ ਵਿੱਚ ਵੀ ਆਪਾਂ ਸੂਈ ਦੇ ਵਿੱਚ ਧਾਗਾ ਜਿਹੜਾ ਹੈਗਾ ਉਹ ਐਦਾਂ ਡਬਲ ਕਰਕੇ ਪਾਇਆ ਹੋਇਆ, ਠੀਕ ਹੈ। ਤੇ ਐਦਾਂ ਜਿਹੜਾ ਹੈਗਾ ਆਪਾਂ ਸੂਈ ਦੇ ਵਿੱਚ ਇਹਨੂੰ ਪਾਈ ਜਾਣਾ। ਦੇਖੋ, ਇਹ ਕਈ ਵਾਰ ਨਾ ਸੂਈ ਦੇ ਵਿੱਚ ਦੀ ਨਹੀਂ ਲੰਘਦਾ ਹੁੰਦਾ ਹੈਗਾ, ਉਹ ਤੁਸੀਂ ਸੂਈ ਜਿਹੜੀ ਹੈਗੀ ਤਾਂ ਹੀ ਬਰੀਕ ਲੈਣੀ ਹੈ, ਠੀਕ ਹੈ ਜੀ। ਐਦਾਂ ਪਹਿਲਾਂ ਆਪਾਂ ਦੋ ਜਿਹੜੇ ਹੈਗੇ ਨੇ ਆਹ ਦੋ ਪਾਉਣੇ ਆ ਕੱਟ ਦਾਣੇ, ਠੀਕ ਹੈ। ਇਹ ਐਦਾਂ ਦੋ ਪਾ ਲੈਣੇ ਆ, ਠੀਕ ਹੈ। ਦੋ ਕੱਟ ਦਾਣੇ ਪਾਉਣ ਤੋਂ ਬਾਅਦ ਫਿਰ ਆਪਾਂ ਇੱਕ ਸਿੱਪੀ ਪਾਉਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਕ ਸਿੱਪੀ ਪਾ ਲੈਣੀ ਆ। ਠੀਕ ਹੈ, ਹੁਣ ਦੇਖੋ ਦੋ ਕੱਟ ਦਾਣੇ ਪੈ ਗਿਆ, ਇੱਕ ਸਿੱਪੀ ਪੈ ਗਈ ਆ। ਇਹਨੂੰ ਜਿੱਥੇ ਤੱਕ ਵੀ ਆਪਾਂ ਨੂੰ ਲੱਗਦਾ ਵੀ ਇਹਦੀ ਸੈਟਿੰਗ ਹੋ ਸਕਦੀ ਆ, ਆਪਾਂ ਉੱਥੇ ਸੂਈ ਦਾ ਧਾਗਾ ਇਸ ਤਰੀਕੇ ਨਾਲ ਕੱਢ ਲੈਣਾ, ਠੀਕ ਹੈ। ਨੀਚੇ ਲੈ ਕੇ ਜਾਣਾ ਆਪਾਂ ਧਾਗਾ। ਉਸ ਤੋਂ ਬਾਅਦ ਦੇਖੋ ਆਪਾਂ ਧਾਗਾ ਕਿੱਥੇ ਕੱਢਣਾ। ਪਹਿਲਾਂ ਆਪਾਂ ਸਿੱਪੀ ਜਿਹੜੀ ਹੈਗੀ ਆਪਣੀ ਇੱਥੇ ਤੱਕ ਆ ਗਈ, ਉਸ ਤੋਂ ਬਾਅਦ ਆਪਾਂ ਇਹਦੀ ਸੇਧ ਦੇ ਵਿੱਚ ਹੀ ਦੂਸਰੀ ਜਗ੍ਹਾ ਤੇ ਕੱਢਣੀ ਹੈ, ਠੀਕ ਹੈ। ਇਹ ਇੱਥੇ ਮਤਲਬ ਆਪਾਂ ਬਿਲਕੁਲ ਜੜ 'ਚ ਨਹੀਂ ਕੱਢਣੀ, ਇਹ ਜਿੱਥੋਂ ਤੱਕ ਇਹਦੀ ਮਤਲਬ ਲਾਈਨ ਖਤਮ ਹੁੰਦੀ ਹੈ ਨਾ ਇੱਥੋਂ ਸਿੱਪੀ ਦੀ, ਇਹ ਇੱਥੋਂ ਆਪਾਂ ਇੱਥੇ ਸੂਈ ਕੱਢਣੀ ਹੈ, ਠੀਕ ਹੈ ਜੀ। ਇਹ ਆ ਦੇਖੋ ਇੱਥੇ ਐਦਾਂ, ਠੀਕ ਹੈ। ਫੇਰ ਆਪਾਂ ਦੋ ਕੱਟ ਦਾਣੇ ਜਿਹੜੇ ਹੈਗੇ ਆ ਪਾ ਲੈਣੇ ਆ, ਠੀਕ ਹੈ। ਫੇਰ ਆਪਾਂ ਇੱਕ ਜਿਹੜੀ ਹੈਗੀ ਆ ਸਿੱਪੀ ਪਾ ਲੈਣੀ ਆ।
ਠੀਕ ਹੈ। ਤੇ ਦੇਖੋ ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਆਹ ਲਾਈਨ ਤੋਂ, ਕਢਾਈ ਵਾਲੀ ਤੋਂ ਥੋੜੀ ਜਿਹੀ ਦੂਰ ਕਰਕੇ ਲਗਾ ਦੇਣੀ ਆ। ਇਹ ਇੱਥੇ ਆਪਾਂ ਨੀਚੇ ਕੱਢ ਲੈਣੀ ਆ ਸੂਈ, ਠੀਕ ਹੈ ਜੀ। ਹੁਣ ਦੇਖੋ ਇੱਕ ਜਿਹੜੇ ਹੈਗਾ ਕੱਟਦਾਣਾ ਥੋੜਾ ਜਿਹਾ ਡਾਊਨ ਚਲਾ ਗਿਆ ਤੇ ਇੱਕ ਜਿਹੜੇ ਹੈਗੇ ਆ ਇਹ ਉੱਪਰ ਆ ਗਈ ਆ, ਠੀਕ ਹੈ, ਸਿੱਪੀ। ਤੇ ਫਿਰ ਆਪਾਂ ਇਹਦੀ ਸੇਧ ਦੇ ਵਿੱਚ ਹੀ ਇਹ ਇੱਥੇ ਇਹਦੀ ਜੜ 'ਚ ਨਹੀਂ ਕੱਢਣਾ ਆਪਾਂ, ਇੱਥੇ ਸੂਈ ਨਹੀਂ ਕੱਢਣੀ ਹੈਗੀ, ਇਹਦੀ ਸੇਧ ਦੇ ਵਿੱਚ ਹੀ ਇੱਥੇ ਸੂਈ ਕੱਢ ਲੈਣੀ ਆਪਾਂ ਨੇ, ਠੀਕ ਹੈ। ਮਤਲਬ ਉੱਪਰ ਨੀਚੇ ਕਰਕੇ ਜਿਹੜੀ ਹੈਗੀ ਆਪਾਂ ਸੂਈ ਕੱਢਣੀ ਆ।
ਤੇ ਦੇਖੋ ਇਸ ਤਰੀਕੇ ਨਾਲ ਤੁਸੀਂ ਦੋ ਕੱਟ ਦਾਣੇ ਪਾ ਲੈਣੇ ਆ ਔਰ ਉਸ ਤੋਂ ਬਾਅਦ ਇੱਕ ਸਿੱਪੀ ਪਾਉਣੀ ਆ ਤੇ ਇਹਨਾਂ ਨੂੰ ਆਪਾਂ ਉੱਚਾ ਨੀਵਾਂ ਕਰਕੇ ਜਿਹੜਾ ਹੈਗਾ ਇੱਦਾਂ ਲਗਾਈ ਜਾਣਾ, ਠੀਕ ਹੈ ਜੀ। ਬਿਲਕੁਲ ਆਪਾਂ ਬਰਾਬਰ ਤੇ ਵੀ ਲਗਾ ਸਕਦੇ ਆ। ਮੈਂ ਜਿਹੜੇ ਹੈਗੇ ਸੀ ਉਹ ਇਸ ਤਰੀਕੇ ਨਾਲ ਉੱਚਾ ਨੀਵਾਂ ਕਰਕੇ ਅਪ ਐਂਡ ਡਾਊਨ ਤਰੀਕੇ ਨਾਲ ਲਗਾਏ ਸੀ, ਠੀਕ ਹੈ ਜੀ। ਤੇ ਇੱਦਾਂ ਆਪਾਂ ਸਾਰੀ ਲਾਈਨ ਹੈਗੀ ਜਿਹੜੀ ਉਹ ਕੰਪਲੀਟ ਕਰ ਲੈਣੀ ਆ, ਠੀਕ ਹੈ।
ਤੇ ਉਮੀਦ ਕਰਦੇ ਤੁਹਾਨੂੰ ਇੰਨੀ ਕਢਾਈ ਜਿਹੜੀ ਹੈਗੀ ਆਪਣੀ ਸਮਝ ਆ ਗਈ ਹੋਊਗੀ, ਠੀਕ ਹੈ ਜੀ। ਆਪਾਂ ਧਾਗੇ ਨੂੰ ਲੌਕ ਕਿਵੇਂ ਕਰਨਾ ਨੀਚੋਂ, ਬਸ ਨਾਰਮਲ ਤਰੀਕੇ ਨਾਲ ਆਪਾਂ ਧਾਗਾ ਨੀਚੇ ਵਾਲੀ ਸਾਈਡ ਜਿਹੜਾ ਹੈਗਾ ਲੈ ਆਉਣਾ ਤੇ ਇਸ ਤਰੀਕੇ ਨਾਲ ਕੱਪੜਾ ਥੋੜਾ ਜਿਹਾ ਵਿੱਚ ਲੈ ਲੈਣਾ ਔਰ ਇਹ ਐਦਾਂ ਜਦੋਂ ਥੋੜਾ ਧਾਗਾ ਰਹਿ ਗਿਆ ਤਾਂ ਇਹਦੇ ਵਿੱਚ ਦੀ ਲੰਘਾ ਲੈਣੀ ਆ ਸੂਈ। ਇਸ ਤਰੀਕੇ ਨਾਲ ਨਾਰਮਲ ਜਿਸ ਤਰੀਕੇ ਨਾਲ ਆਪਾਂ ਲੌਕ ਕਰਦੇ ਆ ਨਾ ਧਾਗਾ, ਬਸ ਇਸ ਤਰੀਕੇ ਨਾਲ ਜਿਹੜਾ ਹੈਗਾ ਉਹ ਲੌਕ ਹੋ ਜਾਊਗਾ, ਠੀਕ ਹੈ। ਲੌਕ ਦਾ ਕੋਈ ਐਡਾ ਚੱਕਰ ਨਹੀਂ ਹੈਗਾ, ਤੁਸੀਂ ਜਿਸ ਤੇ ਮਰਜ਼ੀ ਤਰੀਕੇ ਨਾਲ ਜਿਹੜੇ ਹੈਗੇ ਉਹ ਲੌਕ ਕਰ ਸਕਦੇ ਹੋ ਧਾਗਾ। ਇਹ ਫਿਨਿਸ਼ਿੰਗ ਇਹਦੀ ਕੁਛ ਇਸ ਤਰੀਕੇ ਨਾਲ ਆ ਜਾਊਗੀ, ਠੀਕ ਹੈ ਜੀ।
ਤੇ ਹੁਣ ਆਪਾਂ ਤੁਹਾਨੂੰ ਸੈਂਟਰ ਦੇ ਵਿੱਚ ਜਿਹੜਾ ਆਪਾਂ ਗੁਲਾਬ ਦਾ ਫਲਾਵਰ ਪਾਇਆ ਸੀਗਾ ਉਹ ਆਪਾਂ ਪਾਉਣਾ ਦੱਸਦੇ ਆ ਤੁਹਾਨੂੰ, ਤੇ ਨਾਲ ਦੀ ਨਾਲ ਆਪਾਂ ਜਿਹੜੀਆਂ ਪੱਤੀਆਂ ਹੈਗੀਆਂ ਨੇ ਉਹ ਕਿਵੇਂ ਬਣਾਈਆਂ ਸੀ ਉਹ ਵੀ ਤੁਹਾਨੂੰ ਆਪਾਂ ਦੱਸਦੇ ਆ। ਆਪਾਂ ਇਸ ਤਰੀਕੇ ਨਾਲ ਫਰੇਮ ਜਿਹੜਾ ਹੈਗਾ ਪੂਰੀ ਤਰ੍ਹਾਂ ਕੱਪੜੇ ਨੂੰ ਕੱਸ ਲੈਣਾਗਾ।
ਤੇ ਹੁਣ ਦੇਖੋ ਆਪਣੀ ਬਾਂਹ ਦਾ ਜਿਹੜਾ ਹੈਗਾ ਉਹ ਹਾਫ ਆ ਗਿਆ ਇਹ ਇੱਥੇ, ਠੀਕ ਹੈ ਜੀ। ਤੇ ਆਪਾਂ ਇਸ ਤਰੀਕੇ ਨਾਲ ਇੱਕ ਗੋਲ ਚੱਕਰ ਜਿਹੜਾ ਹੈਗਾ ਬਣਾ ਲੈਣਾ, ਇਹਦੇ ਵਿੱਚ ਜਿਹੜਾ ਹੈਗਾ ਆਪਾਂ ਫਲਾਵਰ ਬਣਾਵਾਂਗੇ ਤੇ ਇਹਦੇ ਵਿੱਚ ਆਪਾਂ ਇਦਾਂ ਇਹਨੂੰ ਸੈਂਟਰ ਮੰਨ ਲਵਾਂਗੇ ਆਪਾਂ, ਠੀਕ ਹੈ। ਤੇ ਆਪਾਂ ਇੱਕ ਲਾਈਨ, 2, 3, 4 ਔਰ 5, ਠੀਕ ਹੈ। ਇਹ ਇਸ ਤਰੀਕੇ ਨਾਲ ਜਿਹੜੀਆਂ ਹੈਗੀਆਂ ਆਪਾਂ ਪੰਜ ਲਾਈਨਾਂ ਬਣਾ ਲੈਣੀਆਂ ਨੇ, ਠੀਕ ਹੈ ਜੀ। ਇਹ ਸਿਰਫ ਆਪਾਂ ਪੰਜ ਹੀ ਬਣਾਉਣੀਆਂ ਨੇ, ਤੁਸੀਂ ਚਾਰ ਨਹੀਂ ਬਣਾਉਣੀਆਂ, 6 ਵੀ ਨਹੀਂ ਬਣਾਉਣੀਆਂ ਹੈਗੀਆਂ, ਠੀਕ ਹੈ। ਤੇ ਹੁਣ ਆਪਾਂ ਇੱਥੇ ਜਿਹੜਾ ਹੈਗਾ ਉਹ ਫਲਾਵਰ ਬਣਾਵਾਂਗੇ ਤੇ ਧਾਗਾ ਜਿਹੜਾ ਹੈਗਾ ਮੈਂ ਡਬਲ ਕਰਕੇ ਪਾ ਰਹੀ ਹਾਂ ਸੂਈ ਦੇ ਵਿੱਚ।
ਤੇ ਆਪਾਂ ਇਦਾਂ ਧਾਗਾ ਜਿਹੜਾ ਹੈਗਾ ਇਹਦੇ ਵਿੱਚ ਦੀ ਘੁਮਾ ਲੈਣਾ ਤੇ ਇੱਥੋਂ ਜਿਹੜਾ ਹੈਗਾ ਇਹਨੂੰ ਲੌਕ ਕਰ ਦੇਣਾ, ਠੀਕ ਹੈ ਜੀ, ਧਾਗੇ ਨੂੰ। ਨਹੀਂ ਤਾਂ ਦੇਖੋ ਜੇ ਆਪਾਂ ਉੱਦਾਂ ਡਬਲ ਕਰਕੇ ਪਾਉਂਦੇ ਆ ਨਾ ਧਾਗਾ, ਤਾਂ ਫਿਰ ਜਿਹੜਾ ਹੈਗਾ ਛੋਟਾ ਵੱਡਾ ਹੋ ਜਾਂਦਾ। ਫਿਰ ਇੱਥੇ ਸੂਈ ਕੋਲੇ ਲੌਕ ਕਰਤਾ ਧਾਗੇ ਨੂੰ ਤੇ ਗੱਠ ਜਿਹੜੀ ਹੈਗੀ ਉਹ ਆਪਾਂ ਨਾਰਮਲ ਤਰੀਕੇ ਨਾਲ ਹੀ ਲਗਾਉਣੀ ਆ, ਠੀਕ ਹੈ। ਤੇ ਦੇਖੋ ਜਿਹੜਾ ਆਪਾਂ ਡਰਾ ਕੀਤਾ ਨਾ, ਆਪਾਂ ਸੈਂਟਰ ਦੇ ਵਿੱਚ ਜਿਹੜੀ ਹੈਗੀ ਆ ਸੂਈ ਕੱਢ ਲੈਣੀ ਹੈ ਇਸ ਤਰੀਕੇ ਨਾਲ, ਠੀਕ ਹੈ। ਫਿਰ ਜਿਹੜੀਆਂ ਆਪਾਂ ਆਹ ਲਾਈਨਾਂ ਬਣਾਈਆਂ ਨੇ ਇਹਦੇ ਉੱਪਰ ਆਪਾਂ ਇਹ ਏਦਾਂ ਤੁਸੀਂ ਸੂਈ ਜਿਹੜੀ ਹੈਗੀ ਅੱਗੇ ਦੀ ਅੱਗੇ ਕੱਢੀ ਜਾਣੀ ਹੈ।
ਆਪਾਂ ਜਿਹੜੀਆਂ ਪੰਜ ਲਾਈਨਾਂ ਬਣਾਈਆਂ ਸੀ ਨਾ ਸਰਕਲ ਦੇ ਵਿੱਚ, ਤੇ ਆਪਾਂ ਉਹਨਾਂ ਨੂੰ ਕਵਰ ਕਰ ਲੈਣਾ ਪਹਿਲਾਂ।
ਆਪਾਂ ਬਸ ਇਹਨੂੰ ਇਸ ਗੋਲ ਚੱਕਰ ਦੇ ਅੰਦਰ ਅੰਦਰ ਹੀ ਰੱਖਣਾ, ਠੀਕ ਹੈ ਜੀ। ਇੱਦਾਂ ਆਪਾਂ ਪੰਜ ਲਾਈਨਾਂ ਬਣਾ ਲਈਆਂ। ਫਿਰ ਆਪਾਂ ਸੂਈ ਜਿਹੜੀ ਹੈਗੀ ਹੈ ਕਿਸੇ ਵੀ ਧਾਗੇ ਦੇ ਨਜ਼ਦੀਕ ਹੀ ਕੱਢ ਸਕਦੇ ਹਾਂ ਇਸ ਤਰੀਕੇ ਨਾਲ ਐ। ਪਹਿਲਾ ਧਾਗਾ ਆਪਾਂ ਛੱਡ ਦਿੱਤਾ ਜਿੱਥੇ ਆਪਾਂ ਧਾਗਾ ਕੱਢਿਆ ਸੀ, ਦੂਸਰੇ ਨੂੰ ਆਪਾਂ ਚੱਕ ਲਿਆ, ਫਿਰ ਆਪਾਂ ਛੱਡ ਦਿੱਤਾ, ਆਪਾਂ ਛੱਡ ਦਿੱਤਾ, ਫਿਰ ਇਹਨੂੰ ਆਪਾਂ ਚੱਕ ਲਿਆ, ਠੀਕ ਹੈ। ਫਿਰ ਦੇਖੋ ਹੁਣ ਆਪਾਂ ਇਹਨੂੰ ਨੀਚੋਂ ਦੀ ਕੀਤਾ, ਇਹਦੇ ਆਪਾਂ ਉੱਪਰ ਦੀ ਕਰਨਾ, ਫਿਰ ਇਹਦੇ ਨੀਚੋਂ ਦੀ ਕਰਨਾ ਆਪਾਂ ਨੇ, ਠੀਕ ਹੈ। ਮਤਲਬ ਕਿ ਇੱਕ ਆਪਾਂ ਧਾਗਾ ਛੱਡਣਾ, ਇੱਕ ਆਪਾਂ ਧਾਗਾ ਜਿਹੜਾ ਹੈਗਾ ਉਹ ਚੱਕਣਾ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਜਿਹੜਾ ਹੈਗਾ ਰਾਉਂਡ ਰਾਉਂਡ ਧਾਗਾ ਜਿਹੜਾ ਹੈਗਾ ਇਹਦੇ ਆਲੇ ਦੁਆਲੇ ਘੁਮਾਈ ਜਾਣਾ, ਠੀਕ ਹੈ। ਇਹ ਤੁਹਾਡਾ ਜਿਹੜਾ ਹੈਗਾ ਇਹ ਆਪਣਾ ਗੁਲਾਬ ਦਾ ਫੁੱਲ ਜਿਹੜਾ ਹੈਗਾ ਉਹ ਬਣ ਕੇ ਰੈਡੀ ਹੋ ਜਾਊਗਾ, ਠੀਕ ਹੈ ਜੀ।
ਜਦੋਂ ਆਪਾਂ ਇਹ ਰੋਜ਼ ਫਲਾਵਰ ਬਣਾਉਣਾ ਤਾਂ ਆਪਾਂ ਜਿਹੜਾ ਹੱਥ ਹੈਗਾ ਆਪਣਾ ਢਿੱਲਾ ਹੀ ਰੱਖਣਾ, ਠੀਕ ਆ। ਆਪਾਂ ਜ਼ਿਆਦਾ ਧਾਗੇ ਨੂੰ ਕੱਸਣਾ ਨਹੀਂ ਹੈਗਾ, ਠੀਕ ਹੈ ਜੀ। ਇਹ ਜਿਹੜਾ ਫਲਾਵਰ ਹੈਗਾ ਬਹੁਤ ਹੀ ਆਸਾਨੀ ਦੇ ਨਾਲ ਬਣ ਜੂਗਾ। ਬਸ ਤੁਸੀਂ ਇੱਕ ਵਾਰ ਇਹ ਦਿਮਾਗ ਦੇ ਵਿੱਚ ਗੱਲ ਬਿਠਾ ਲਿਓ ਵੀ ਇੱਕ ਧਾਗਾ ਜਿਹੜਾ ਹੈਗਾ ਆਪਾਂ ਛੱਡ ਦੇਣਾ, ਦੂਸਰਾ ਹੈਗਾ ਜੋ ਸੂਈ ਦੇ ਨਾਲ ਚੱਕ ਲੈਣਾ, ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਫਲਾਵਰ ਹੈਗਾ ਉਹ ਬਣ ਕੇ ਰੈਡੀ ਹੋ ਗਿਆ। ਜੋ ਤੁਸੀਂ ਇੱਕ ਧਾਗਾ ਇਦਾਂ ਦੱਬੀ ਜਾਓਗੇ, ਚੱਕੀ ਜਾਓਗੇ, ਤੇ ਤੁਹਾਡਾ ਇਸ ਤਰੀਕੇ ਨਾਲ ਫਲਾਵਰ ਜਿਹੜਾ ਹੈਗਾ ਉਹ ਬਣ ਕੇ ਰੈਡੀ ਹੋ ਜਾਊਗਾ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਕਿਤੇ ਵੀ ਜਿਹੜਾ ਹੈਗਾ ਨੀਚੇ ਲਿਜਾ ਕੇ ਧਾਗੇ ਨੂੰ ਲੌਕ ਕਰ ਸਕਦੇ ਹੋ, ਠੀਕ ਹੈ, ਇਦਾਂ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਫਲਾਵਰ ਹੈਗਾ ਉਹ ਬਣ ਕੇ ਰੈਡੀ ਹੋ ਗਿਆ। ਕਿਹਨਾਂ ਧਾਗੇ ਨੂੰ ਜਿਹੜਾ ਹੈਗਾ ਆਪਾਂ ਲੌਕ ਕਰ ਸਕਦੇ ਹਾਂ ਨੀਚੇ, ਇਦਾਂ ਥੋੜਾ ਧਾਗਾ ਰੱਖ ਲਓ ਤੇ ਫਿਰ ਜਿਹੜਾ ਹੈਗਾ ਉਹਦੇ ਵਿੱਚ ਦੀ ਕੱਢ ਲਓ ਧਾਗਾ, ਠੀਕ ਹੈ ਜੀ। ਇਦਾਂ ਦੇਖੋ ਆਪਣਾ ਸਾਰਾ ਧਾਗਾ ਜਿਹੜਾ ਹੈਗਾ ਉਹ ਲੌਕ ਹੋ ਗਿਆ। ਤੇ ਇਦਾਂ ਤੁਸੀਂ ਜਿਹੜਾ ਹੈਗਾ ਗੁਲਾਬ ਦਾ ਫੁੱਲ ਬਣਾ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਪੱਤੀਆਂ ਬਣਾਉਣਾ ਦੱਸਾਂਗੇ, ਠੀਕ ਹੈ। ਡਿਜ਼ਾਈਨ ਤੁਸੀਂ ਆਪਣਾ ਵੀ ਰੱਖ ਸਕਦੇ ਹੋ। ਹੁਣ ਇਹਦੇ ਸਿਰੇ ਤੇ ਜਿਹੜੀਆਂ ਹੈਗੀਆਂ ਨੇ ਆਪਾਂ ਪੱਤੀਆਂ ਬਣਾ ਲੈਣੀਆਂ ਨੇ ਇਦਾਂ।
ਦੇਖੋ, ਪੱਤੀ ਜਿਹੜੀ ਹੈਗੀ ਆਪਾਂ ਇਸ ਤਰੀਕੇ ਨਾਲ ਸਟਾਰਟ ਕਰਨੀ ਆ ਤੇ ਜਦੋਂ ਆਪਾਂ ਧਾਗਾ ਜਿਹੜਾ ਹੈਗਾ ਉਹ ਕੱਢਣਾ ਗਾ, ਇਹਦੇ ਵਿੱਚ ਵੀ ਆਪਾਂ ਅਪ ਐਂਡ ਡਾਊਨ ਕਰਕੇ ਜਿਹੜਾ ਹੈਗਾ ਧਾਗਾ ਕੱਢਣਾ ਗਾ, ਫਿਰ ਪੱਤੀ ਦੀ ਜਿਹੜੀ ਸ਼ੇਪ ਹੈਗੀ ਆ ਉਹ ਆਟੋਮੈਟਿਕ ਹੀ ਆ ਜਾਂਦੀ ਹੁੰਦੀ ਹੈ। ਠੀਕ ਹੈ ਜੀ, ਤੁਸੀਂ ਧਿਆਨ ਨਾਲ ਦੇਖ ਲਓ ਮੈਂ ਕਿਸ ਤਰੀਕੇ ਨਾਲ ਅਪ ਐਂਡ ਡਾਊਨ ਕਰਕੇ ਜਿਹੜਾ ਧਾਗਾ ਹੈਗਾ ਉਹ ਕੱਢ ਰਹੀ ਹਾਂ।
ਦੇਖੋ, ਮੈਂ ਜਿਹੜੀਆਂ ਪੱਤੀਆਂ ਹੈਗੀਆਂ ਸੀ ਉਹ ਇਸ ਤਰੀਕੇ ਨਾਲ ਬਣਾਈਆਂ ਸੀ। ਪੱਤੀਆਂ ਦਾ ਜਿਹੜਾ ਬਣਾਉਣ ਦਾ ਤਰੀਕਾ ਹੈਗਾ ਉਹ ਦੋ ਤਿੰਨ ਤਰੀਕੇ ਨੇ, ਤੁਸੀਂ ਕਿਸੇ ਵੀ ਤਰੀਕੇ ਨਾਲ ਜਿਹੜੇ ਹੈਗੇ ਉਹ ਬਣਾ ਸਕਦੇ ਹੋ। ਠੀਕ ਹੈ ਜੀ, ਇਹ ਐਦਾਂ ਜਿਹੜਾ ਹੈਗਾ ਆਪਾਂ ਧਾਗਾ ਨੀਵਾਂ ਕਰਕੇ ਕੱਢੀ ਜਾਣਾ।
ਦੇਖੋ, ਬਸ ਆਪਾਂ ਥੋੜਾ ਜਿਹਾ ਸਮਝ ਕੇ ਕੱਢਣਾ ਗਾ ਵੀ ਕਿਸ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਧਾਗਾ ਥੋੜਾ ਜਿਹਾ ਉੱਪਰ ਨੀਚੇ ਕਰਕੇ ਜਿਹੜਾ ਹੈਗਾ ਕੱਢਣਾ ਗਾ। ਜਦੋਂ ਤੁਹਾਨੂੰ ਇੱਕ ਵਾਰ ਸਮਝ ਲੱਗ ਗਈ ਨਾ, ਫਿਰ ਪੱਤੀ ਜਿਹੜੀ ਹੈਗੀ ਤੁਹਾਡੇ ਤੋਂ ਆਟੋਮੈਟਿਕ ਆਪਣੇ ਆਪ ਬਣ ਜਾਣੀ ਹੈਗੀ। ਠੀਕ ਹੈ, ਕੋਈ ਵੀ ਜਿਹੜੀ ਹੈਗੀ ਇਹ ਕਢਾਈ ਆਸਾਨੀ ਨਾਲ ਆਪਾਂ ਕੱਢ ਸਕਦੇ ਹਾਂ, ਬਸ ਦੇਖਣ ਨੂੰ ਹੀ ਆਪਾਂ ਨੂੰ ਲੱਗਦਾ ਹੁੰਦਾ। ਜਦੋਂ ਆਪਾਂ ਇੱਕ ਵਾਰ ਸਟਾਰਟ ਕਰ ਲਈ ਨਾ, ਬਹੁਤ ਹੀ ਈਜ਼ੀ ਤਰੀਕੇ ਨਾਲ ਜਿਹੜਾ ਹੈਗਾ ਆਪਣਾ ਸੂਟ ਕੱਢਿਆ ਜਾਂਦਾ ਗਾ।
ਠੀਕ ਹੈ, ਮੈਂ ਪਹਿਲਾਂ ਹਾਫ ਪੱਤੀ ਬਣਾਈ ਆ, ਉਸ ਤੋਂ ਬਾਅਦ ਜਿਹੜੀ ਹੈਗੀ ਆ ਮੈਂ ਦੂਸਰੀ ਸਾਈਡ ਬਣਾਉਂਗੀ। ਠੀਕ ਹੈ ਜੀ, ਦੇਖੋ ਉਸ ਤੋਂ ਬਾਅਦ ਜਿਹੜੇ ਆਪਾਂ ਆਹ ਬਣਾਏ ਆ ਨਾ, ਇਹਦੇ ਨਾਲ ਨਾਲ ਹੈਗੀ ਜਿਹੜੀ ਆਪਾਂ ਇਸ ਤਰੀਕੇ ਨਾਲ ਸੂਈ ਕੱਢੀ ਜਾਣੀ ਆ। ਦੇਖੋ, ਪੱਤੀ ਬਣਾਉਣ ਦੇ ਦੋ ਤਿੰਨ ਤਰੀਕੇ ਨੇ, ਤੁਸੀਂ ਕਿਸੇ ਤਰੀਕੇ ਨਾਲ ਵੀ ਜਿਹੜੀ ਹੈਗੀ ਆ ਉਹ ਬਣਾ ਸਕਦੇ ਹੋ। ਠੀਕ ਹੈ, ਤੇ ਹੁਣ ਆਪਾਂ ਦੂਸਰੀ ਪੱਤੀ ਜਿਹੜੀ ਹੈਗੀ ਉਹ ਬਣਾਵਾਂਗੇ। ਤੇ ਦੇਖੋ, ਜਿਹੜਾ ਆਪਣਾ ਫਲਾਵਰ ਔਰ ਪੱਤੀਆਂ ਜਿਹੜੀਆਂ ਹੈਗੀਆਂ ਨੇ ਬਣ ਕੇ ਰੈਡੀ ਹੋ ਗਈਆਂ ਨੇ। ਤੁਸੀਂ ਆਪਣਾ ਡਿਜ਼ਾਈਨ ਰੱਖ ਸਕਦੇ ਹੋ ਜਿਸ ਤਰੀਕੇ ਨਾਲ ਵੀ ਤੁਹਾਨੂੰ ਡਿਜ਼ਾਈਨ ਵਧੀਆ ਲੱਗੇ। ਬਸ ਮੈਂ ਇਸ ਤਰੀਕੇ ਨਾਲ ਫਲਾਵਰ ਪਾਏ ਸੀ ਔਰ ਇਹਦੇ ਸਾਈਡਾਂ ਤੇ ਵੀ ਦੋ ਫਲਾਵਰ ਪਾਏ ਸੀ। ਠੀਕ ਹੈ ਜੀ, ਤੇ ਦੇਖੋ ਇਦਾਂ ਤੁਸੀਂ ਕਢਾਈ ਜਿਹੜੀ ਹੈਗੀ ਆਪਣੀ ਕੱਢ ਸਕਦੇ ਹੋ ਤੇ ਬਹੁਤ ਹੀ ਸੌਖੀ ਆ। ਤੁਸੀਂ ਆਪਣਾ ਸੂਟ ਜਿਹੜਾ ਹੈਗਾ ਇਸ ਤਰੀਕੇ ਨਾਲ ਰੈਡੀ ਕਰਕੇ ਦੇਖਿਓ। ਤੁਸੀਂ ਜਿਹੜੇ ਆਹ ਕਟ ਵਰਕ, ਕੱਟ ਦਾਣਾ ਹੈਗਾ ਉਹ ਫੁੱਲਾਂ ਦੇ ਇਦਾਂ ਆਲੇ ਦੁਆਲੇ ਵੀ ਜਿਹੜਾ ਹੈਗਾ ਉਹ ਲਗਾ ਸਕਦੇ ਹੋ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।